ਆ ਅੱਗੇ ਫੇਰ ਆ ਗਈ।
ਕਿਹੜੀ ਹੈ?
ਵੱਡੀ।
ਸੋ ਇਸ ਵੇਲੇ ਅਸੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੁਹਾਲਾਂ ਵਿਖੇ ਹਾਂ। ਇੱਥੇ ਮੱਖਣ ਸਿੰਘ ਸਰਪੰਚ ਹੋਰਾਂ ਨੇ ਇਹ ਉਪਰਾਲਾ ਕੀਤਾ ਹੈ, ਇਹ ਕੰਮ ਕੀਤਾ ਹੈਗਾ। ਤੁਸੀਂ ਦੇਖ ਰਹੇ ਹੋ ਇਸ ਫਾਰਮ ਦੇ ਵਿੱਚ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਤੋਂ ਕੁਝ ਡੱਬੇ ਜੇਕਰ ਖਰੀਦਣਾ ਚਾਹੁੰਦੇ ਹੋ, ਉਹ ਵੀ ਖਰੀਦ ਸਕਦੇ ਹੋ। ਤੇ ਸ਼ਹਿਦ ਦਾ ਵੀ ਕੰਮ ਜਿਹੜਾ ਹੈ ਇਹਨਾਂ ਨੇ ਕਾਫੀ ਵੱਡੇ ਪੱਧਰ ਤੇ ਕੀਤਾ ਹੋਇਆ ਹੈ। ਖੁਦ ਆਪ ਵੀ ਇਹ ਸ਼ਹਿਦ ਦੀਆਂ ਵੱਖ-ਵੱਖ ਪੈਕਿੰਗਸ ਬਣਾ ਕੇ ਸੰਧੂ ਬੀ ਹਨੀ ਦੇ ਇਸ ਡੱਬੇ ਦੀ ਪੈਕਿੰਗ ਦੇ ਤੌਰ ਤੇ ਉਹ ਵੀ ਵੇਚ ਰਹੇ ਨੇ। ਮਨਜੋਤ ਇਸ ਵੇਲੇ ਸਾਨੂੰ ਰਾਣੀ ਮੱਖੀ ਦਿਖਾ ਰਹੇ ਹੈ ਤੇ ਉਸ ਦਾ ਕੀ ਇਸ ਟਰੇ ਦੇ ਵਿੱਚ, ਇਸ ਪੂਰੇ ਬਾਕਸ ਦੇ ਵਿੱਚ ਰਾਣੀ ਮੱਖੀ ਦਾ ਕੀ ਰੋਲ ਹੁੰਦਾ ਹੈ, ਕੀ ਜੋ ਅਹਿਮ ਭੂਮਿਕਾ ਰਾਣੀ ਮੱਖੀ ਅਦਾ ਕਰਦੀ ਹੈ, ਉਸ ਬਾਰੇ ਵੀ ਮਨਜੋਤ ਨਾਲ ਗੱਲ ਕਰਾਂਗੇ। ਜੀ ਮਨਜੋਤ।
ਰਾਣੀ ਮੱਖੀ ਮੇਨ ਹੀ ਆਪਣੀ ਰਾਣੀ ਮੱਖੀ ਹੁੰਦੀ ਹੈ ਇੱਕ ਬਾਕਸ ਦੇ ਵਿੱਚ, ਜਿਵੇਂ ਕਿ ਆਪਣੇ ਹੁਣ ਘਰ ਦੇ ਵਿੱਚ ਇੱਕ ਮੇਨ ਮੋਢੀ ਬੰਦਾ ਹੁੰਦਾ ਉੱਪਰੋਂ ਹਨਾ, ਉਦਾਂ ਹੀ ਰਾਣੀ ਮੱਖੀ ਆਪਣੇ ਬਕਸੇ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਰੋਲ ਰਾਣੀ ਮੱਖੀ ਦਾ ਹੀ ਹੁੰਦਾ।
ਜੀ। ਜੀ, ਮੈਨੂੰ ਲੱਗਦਾ ਇੱਥੇ ਇਹ ਰਾਣੀ ਮੱਖੀ ਹੈ।
ਹਾਂਜੀ, ਸਾਰਿਆਂ ਨਾਲੋਂ ਆ ਜਿਹੜਾ ਇਹਦਾ ਥੋੜਾ ਜਿਹਾ ਸਾਈਜ਼ ਥੋੜਾ ਜਿਹਾ ਵੱਡਾ ਹੁੰਦਾ, ਆਹ ਵਾਲੀ ਰਾਣੀ ਮੱਖੀ ਆ।
ਰਾਣੀ ਮੱਖੀ ਤੁਹਾਨੂੰ ਮਨਜੋਤ ਉਂਗਲ ਦੇ ਇਸ਼ਾਰੇ ਨਾਲ ਵਿਖਾ ਰਹੀ ਹੈ।
ਹਾਂਜੀ। ਹਾਂਜੀ।
ਸੋ ਇੱਕ ਬਕਸੇ ਦੇ ਵਿੱਚ ਮਨਜੋਤ ਇਹ ਕਿੰਨੀਆਂ ਟਰੇ ਹੁੰਦੀਆਂ ਨੇ ਕਿ ਛੋਟਾ ਵੱਡਾ ਵੀ ਹੋ ਸਕਦਾ ਬਕਸਾ?
ਨਹੀਂ, ਬਕਸਾ ਆਪਣਾ ਦਸ ਫਰੇਮਾਂ ਦਾ ਹੀ ਹੁੰਦਾ, ਇਹਦੇ ਵਿੱਚ ਦਸ ਫਰੇਮ ਹੁੰਦੇ ਹੈਗੇ ਇੱਕ ਬਾਕਸ ਦੇ ਵਿੱਚ।
ਜੀ ਜੀ।
ਹਾਂਜੀ। ਜਦੋਂ ਆਪਾਂ ਬਕਸੇ ਨੂੰ ਚੈੱਕ ਕਰਦੇ ਹਾਂ, ਜਿੱਦਾਂ ਹੁਣ ਆਪਾਂ ਇਦਾਂ ਖੋਲਦੇ ਹਾਂ ਬਕਸੇ ਨੂੰ, ਇਹਦੇ ਵਿੱਚ ਇੱਕ ਮੇਨ ਨੀਚੇ ਅੱਗੇ ਦਰਵਾਜ਼ਾ ਹੁੰਦਾ ਮੱਖੀਆਂ ਦੇ ਆਉਣ ਜਾਣ ਵਾਸਤੇ, ਉਹਦੇ ਅੱਗੇ ਖੜ ਕੇ ਕਦੇ ਵੀ ਨਹੀਂ ਖੋਲੀਦਾ ਬਾਕਸ ਨੂੰ।
ਜੀ ਜੀ ਮਨਜੋਤ। ਜੀ ਜੀ।
ਇਹਨੂੰ ਸਾਈਡ ਤੇ ਹੋ ਕੇ ਇਹਦੇ ਉੱਪਰੋਂ ਆਪਣਾ ਢੱਕਣ ਲਾਈਦਾ, ਇਹਦੇ ਉੱਪਰੋਂ ਇੱਕ ਆਪਣਾ ਟੂਲ ਹੁੰਦਾ, ਉਹ ਇਦਾਂ ਦਾ ਹੁੰਦਾ, ਉਹਦੇ ਨਾਲ ਜੇ ਜੇ ਕਈ ਵਾਰ ਜੰਮਿਆ ਹੁੰਦਾ, ਇਹਦੇ ਨਾਲ ਬਹੁਤ ਹੌਲੀ ਕੁ ਦੇਣੇ ਇਹਨੂੰ ਇਦਾਂ ਕਰਕੇ ਹਿਲਾ ਕੇ ਫਿਰ ਇਦਾਂ ਹੌਲੀ ਕੁ ਦੇਣੇ ਇਹਨੂੰ ਚੱਕੀਦਾ ਏ, ਕਿਉਂਕਿ ਜੇ ਆਪਾਂ ਇਹਨੂੰ ਇੱਕਦਮ ਉਹ ਕਰਾਂਗੇ ਤੇ ਮੱਖੀਆਂ ਆਪਸ ਵਿੱਚ ਦੀ ਇਹ ਫਰੇਮ ਇੱਕ ਦੂਜੇ ਦੇ ਨਾਲ ਵੱਜਣਗੇ, ਫਿਰ ਇਹ ਭਿੜਸ ਕੇ ਫਿਰ ਇਹ ਘਬਰਾ ਜਾਂਦੀਆਂ ਤੇ ਫਿਰ ਲੜਨ ਲੜ ਵੀ ਜਾਂਦੀਆਂ।
ਹੂੰ ਜੀ, ਜੀ, ਭਿੜ ਸਕਦਾ। ਜੀ। ਤੇ ਮਨਜੋਤ, ਕਿਵੇਂ ਪਤਾ ਲੱਗਦਾ ਕਿ ਬਕਸਾ ਜਿਹੜਾ ਹੁਣ ਪੂਰਾ ਫਿਲ ਹੋ ਚੁੱਕਿਆ ਹੈ? ਟਰੇ ਦੇ ਭਾਰ ਤੋਂ ਪਤਾ ਲਾਉਂਦੇ ਹੋ ਜਾਂ ਇਹ ਜੋ ਇਹਨਾਂ ਦਾ ਛੱਤਾ ਹੈ ਉਸ ਨੂੰ ਵੇਖ ਕੇ?
ਇਹਦੇ ਵਿੱਚ ਇਹ ਚੀਜ਼ਾਂ ਇਹਦੇ 'ਚ ਫਿਲ ਹੋ ਜਾਂਦੀਆਂ ਜਦੋਂ ਸ਼ਹਿਦ ਇਹਦੇ 'ਚ ਭਰ ਜਾਂਦਾ ਹੁੰਦਾ। ਸ਼ਾਇਦ ਹੁਣ ਇਹਦੇ ਵਿੱਚ ਤਾਂ ਹੈ ਨਹੀਂਗਾ, ਇਹ ਆ ਵੇਖੋ ਇਦਾਂ ਇਹ ਐਵੇਂ ਨਾ ਭਰਨ ਲੱਗ ਜਾਂਦੀਆਂ ਗੀਆਂ।
ਜੀ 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 ਬਿਲਕੁਲ, ਅਸੀਂ ਸਾਨੂੰ ਦੇਖ ਰਹੇ ਹੋ ਤੁਸੀਂ।
ਹਾਂਜੀ, ਇਧਰਲੀ ਸਾਈਡ ਹੈ ਨਹੀਂਗਾ, ਇਧਰਲੀ ਸਾਈਡ ਹੈਗਾ ਵਾ।
ਹੂੰ ਜੀ।
ਹਾਂਜੀ।
ਸੋ ਇਸ ਵੇਲੇ ਜਿਹੜੇ ਇਹ ਛੱਤੇ ਪਏ ਨੇ ਮਨਜੋਤ, ਤੁਸੀਂ ਇਹਨਾਂ ਨੂੰ ਅਜੇ ਘੱਟ ਤਾਦਾਦ ਦੇ ਵਿੱਚ ਇੱਥੇ ਲੈ ਕੇ ਆਏ ਹੋ ਕਿਉਂਕਿ ਸੰਧੂ ਮਧੂਮੱਖੀ ਫਾਰਮ ਕੋਲ ਲਗਭਗ ਤਿੰਨ ਸੌ ਦੇ ਕਰੀਬ ਇਹ ਬਕਸੇ ਨੇ। ਤੇ ਮਨਜੋਤ, ਇਸ ਵੇਲੇ ਇਹ ਬਕਸੇ ਤੁਹਾਡੇ ਹੀ ਪਿੰਡ ਮੁਹਾਲਾਂ ਦੇ ਨਜ਼ਦੀਕ ਹੀ ਤੁਸੀਂ ਇਹ ਰੱਖੇ ਹੋਏ ਨੇ, ਤੇ ਇਹ ਇਸ ਵੇਲੇ ਮਧੂਮੱਖੀਆਂ ਕਿੱਥੋਂ ਇਹ ਸ਼ਹਿਦ ਇਕੱਠਾ ਕਰਨਗੀਆਂ ਤੇ ਕਿਹੜੇ ਫੁੱਲਾਂ ਤੇ ਜਾਣਗੀਆਂ ਜਾਂ ਕਿਵੇਂ, ਇਹ ਦੱਸੋ ਸਾਨੂੰ।
ਇਹ ਇੱਥੇ ਹੁਣ ਕੇਰਾਂ ਕਰੀਬ ਹੈਗੇ ਆ, ਇੰਨੇ ਕੁ ਬਾਕਸ ਹੈਗੇ ਆ। ਵੈਸੇ ਤਾਂ ਸਾਡੇ ਕੋਲ ਦੋ ਹਜ਼ਾਰ ਬਾਕਸ ਆ। ਡੈਡੀ ਹੋਰੇ ਚਾਰ ਭਰਾ ਕੰਮ ਕਰਦੇ ਹੈਗੇ।
ਜੀ।
ਹਾਂਜੀ, ਤਿੰਨ ਭਰਾ ਕੰਮ ਕਰਦੇ ਆ, ਇੱਕ ਨਹੀਂ ਕਰਦਾ ਗਾ।
ਹੂੰ।
ਉਹਨਾਂ ਚੋਂ ਚਾਰਾਂ ਤਿੰਨਾਂ ਦੇ ਵੰਡ ਵੰਡ ਕੇ ਹੈਗੇ ਆ, ਸਾਡੇ ਨਾਲ ਹੋਰ ਵੀ ਦੋ ਤਿੰਨ ਜਣੇ ਹੈਗੇ ਆ।
ਜੀ।
ਇਹ ਹੁਣ ਜਿਵੇਂ ਬਾਕਸ ਆ, ਹੁਣ ਅਸੀਂ ਉਧਰੋਂ ਲੈ ਕੇ ਆਂਦੇ ਆ ਰਾਜਸਥਾਨ ਚੋਂ।
ਜੀ।
ਰਾਜਸਥਾਨ ਚੋਂ ਲਿਆ ਕੇ ਇੱਥੇ ਰੱਖੇ ਹੋਏ ਹੈਗੇ। ਹੁਣ ਇੱਥੇ ਆਸੇ-ਪਾਸੇ ਛੋਟੀ ਮੋਟੀ ਜਿਵੇਂ ਹੈਗੀ ਹੈ ਕੋਈ ਵੀ ਸਰੋਂ ਆ ਗਈ।
ਵਨਸਪਤੀ ਆ, ਹਾਂ ਜੀ।
ਹਾਂਜੀ, ਜਿਵੇਂ ਵੀ ਆ ਸਾਈਡ ਤੇ ਆ ਵੇਖੋ, ਤੁਹਾਨੂੰ ਸਰੋਂ ਵੀ ਦਿਖਾਈ ਦੇ ਰਹੀ ਹੋਊਗੀ ਦੂਰ ਦੂਰ।
ਜੀ।
ਇਦਾਂ ਇਹ ਜਾ ਕੇ ਉਹਨਾਂ ਤੋਂ ਇਕੱਠਾ ਕਰਕੇ ਲੈ ਕੇ ਆਉਂਦੇ ਆ।
ਜੀ। ਮਨਜੋਤ, ਤੁਸੀਂ ਵੀ ਇਸ ਦੀ ਬਕਾਇਦਾ ਟ੍ਰੇਨਿੰਗ ਲਈ ਹੈ?
ਹਾਂਜੀ, ਮੈਂ ਵੀ ਟ੍ਰੇਨਿੰਗ ਲੈਤੀ ਹੋਈ ਆ। ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਵੀ ਇਹਦੀ ਟ੍ਰੇਨਿੰਗ ਲੈਤੀ ਸੀਗੀ ਕ੍ਰਿਸ਼ੀ ਵਿਗਿਆਨ ਕੇਂਦਰ ਚੋਂ।
ਜੀ। ਜੀ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਤੁਸੀਂ ਟ੍ਰੇਨਿੰਗ ਲਈ ਹੈ।
ਹਾਂਜੀ, ਬਠਿੰਡਾ ਤੋਂ।
ਤੇ ਸਾਨੂੰ ਦੱਸੋ ਵੀ ਇਹ ਕੰਮ ਕਿਵੇਂ ਤੁਹਾਡੇ ਪਰਿਵਾਰ ਨੇ ਸ਼ੁਰੂ ਕੀਤਾ, ਕਿਉਂਕਿ ਤੁਹਾਨੂੰ ਤਾਂ ਇਹ ਚਲੋ ਤੁਸੀਂ ਇਹਦੇ 'ਚ ਟ੍ਰੇਨਿੰਗ ਲੈ ਕੇ ਹੋਰ ਐਡ ਔਨ ਕਰ ਰਹੇ ਹੋ, ਮਦਦ ਕਰ ਰਹੇ ਹੋ, ਪਰ ਪਰਿਵਾਰ ਨੇ ਕਿਵੇਂ ਸ਼ੁਰੂ ਕੀਤਾ ਅਤੇ ਜੇ ਕੋਈ ਹੋਰ ਵੀ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਕਿਵੇਂ ਸ਼ੁਰੂ ਕਰੇਗਾ?
ਮੇਰੇ ਪਾਪਾ ਹੋਰੇ ਚਾਰ ਭਰਾ ਸੀਗੇ।
ਜੀ।
ਮੇਰੇ ਦਾਦੂ ਜੀ ਦੀ ਡੈਥ ਹੋ ਗਈ ਪਾਪਾ ਹੋਰਾਂ ਦੇ, ਬਾਅਦ ਚ ਦਾਦੀ ਨੇ ਵਿਆਹ ਕਰਤੇ ਤੇ ਬਹੁਤ ਗਰੀਬ ਪਰਿਵਾਰ ਚੋਂ ਸੀਗਾ, ਮੰਨ ਕੇ ਚੱਲੋ ਕਿ ਉਦੋਂ ਕੱਲੀ ਜ਼ਮੀਨ ਸੀਗੀ ਤੇ ਉਹਦੇ ਨਾਲ ਗੁਜ਼ਾਰਾ ਇੰਨਾ ਨਹੀਂ ਉਹ ਹੁੰਦਾ ਸੀਗਾ।
ਜੀ। ਹੂੰ।
ਤੇ ਪਾਪਾ ਹੋਰਾਂ ਛੋਟੇ ਸੀਗੇ ਤੇ ਐਮ ਐਲ ਏ ਮੱਖਣ ਸਿੰਘ ਆ ਕੇ ਮਿਲੇ ਪਾਪਾ ਨੂੰ।
ਜੀ।
ਤੇ ਉਹਨਾਂ ਨੇ ਗਿਫਟਡ ਤੌਰ ਤੇ ਦਸ ਬਾਕਸ ਦਿੱਤੇ ਸੀ ਪਾਪਾ ਨੂੰ ਗਿਫਟ ਉੱਨੀ ਸੌ ਸਤਾਨਵੇਂ ਦੇ ਵਿੱਚ ਦਿੱਤੇ ਸੀਗੇ।
ਹੂੰ। ਜੀ।
ਹਾਂਜੀ, ਉੱਨੀ ਸੌ ਅਠਾਨਵੇਂ ਦੇ ਵਿੱਚ, ਕਿਉਂਕਿ ਫਿਰ ਦਸ ਬਾਕਸ ਅਸੀਂ ਕੇਰਾਂ ਆਪਣੇ ਖੇਤ ਹੀ ਰੱਖਦੇ ਹੁੰਦੇ ਸੀਗੇ।
ਜੀ।
ਮੰਮੀ ਨੂੰ ਡੈਡੀ ਨੇ ਨਾਲ ਲੈ ਜਾਣਾ, ਚਾਚੇ ਹੋਰੇ ਉੱਥੇ ਆਉਂਦੇ ਜਾਂਦੇ ਉੱਥੇ ਗੇੜਾ ਮਾਰ ਆਉਣਾ।
ਹੂੰ।
ਉਦੋਂ ਪਤਾ ਨਹੀਂ ਸੀ ਕਿ ਕੀ ਚੀਜ਼ ਆ। ਜਦੋਂ ਅਸੀਂ ਉੱਨੀ ਸੌ ਅਠਾਨਵੇਂ ਦੇ ਵਿੱਚ, ਮੰਮਾ ਪਾਪਾ ਦੱਸਦੇ ਆ ਕਿ ਜਦੋਂ ਉਹਨਾਂ ਨੇ ਟ੍ਰੇਨਿੰਗ ਲੈਤੀ ਸੀਗੀ, ਫਿਰ ਉਹਨਾਂ ਨੂੰ ਪਤਾ ਲੱਗਣ ਲੱਗਾ।
ਜੀ।
ਫਿਰ ਉਹ ਪਹਿਲੀ ਵਾਰ ਦੋ ਹਜ਼ਾਰ ਤਿੰਨ ਦੇ ਵਿੱਚ ਲੈ ਕੇ ਗਏ ਸੀਗੇ ਸੰਗਰੀਆ।
ਜੀ। ਹੂੰ। ਤੇ ਤੁਸੀਂ ਜਦੋਂ ਇਹ ਟ੍ਰੇਨਿੰਗ ਲਈ ਤਾਂ ਟ੍ਰੇਨਿੰਗ ਕਿੰਨੇ ਦਿਨਾਂ ਦੀ ਸੀ, ਕਿੱਥੇ ਇਹ ਟ੍ਰੇਨਿੰਗ ਲਈ, ਉਸ ਬਾਰੇ ਵੀ ਦੱਸ ਦਿਓ। ਜੇਕਰ ਕੋਈ ਨੌਜਵਾਨ ਸਾਥੀ ਤੁਹਾਡੇ ਵਾਂਗੂ ਟ੍ਰੇਨਿੰਗ ਲੈਣਾ ਚਾਹੁੰਦਾ ਹੈ, ਕੰਮ ਕਰਨਾ ਚਾਹੁੰਦਾ ਹੈ, ਤਾਂ ਉਹਨਾਂ ਨੂੰ ਨੌਲੇਜ ਹੋ ਜਾਏਗੀ।
ਹਾਂਜੀ, ਮੈਂ ਟ੍ਰੇਨਿੰਗ ਲੈਤੀ ਸੀ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ, ਡੱਬਵਾਲੀ ਰੋਡ ਤੇ ਰਹਿ ਜਾਂਦਾ ਵਾ, ਤੇ ਇਹ ਹਫ਼ਤੇ ਦੀ ਟ੍ਰੇਨਿੰਗ ਹੁੰਦੀ ਆ।
ਜੀ। ਤੇ ਕੀ ਕੋਈ ਇਸ ਦੀ ਫੀਸ ਵਗੈਰਾ ਵੀ ਹੁੰਦੀ ਹੈ?
ਨਹੀਂ, ਆਪਣੀ ਫ੍ਰੀ ਆਫ ਕਾਸਟ ਆ। ਕ੍ਰਿਸ਼ੀ ਵਿਗਿਆਨ ਕੇਂਦਰ ਚੋਂ ਜੇ ਤੁਸੀਂ ਜਾਓਗੇ ਉੱਥੇ ਫ੍ਰੀ ਆਫ ਕਾਸਟ ਹੀ ਹੁੰਦਾ।
ਤੇ ਇਹ ਵੀ ਕਿਹਾ ਜਾਂਦਾ ਕਿ ਉੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈ ਉਹ ਇਨਵੈਸਟਮੈਂਟ ਕਰਨ ਦੇ ਲਈ ਲੋਨ ਜੇਕਰ ਤੁਹਾਨੂੰ ਚਾਹੀਦਾ ਥੋੜਾ ਘਣਾ, ਉਹ ਵੀ ਬੈਂਕਾਂ ਦੀ ਮਦਦ ਦੇ ਨਾਲ ਮੁਹੱਈਆ ਕਰਵਾ ਦਿੰਦਾ।
ਹਾਂਜੀ, ਜਿਵੇਂ ਹੁਣ ਆਪਾਂ ਟ੍ਰੇਨਿੰਗ ਲੈਤੀ ਆ ਉੱਥੋਂ, ਮੈਂ ਜਿਵੇਂ ਹੁਣ ਲੈਤੀ ਆ ਸੱਤ ਦਿਨਾਂ ਦੀ ਟ੍ਰੇਨਿੰਗ, ਮੇਰਾ ਸਰਟੀਫਿਕੇਟ ਬਣਿਆ ਗਾ ਬਕਾਇਦਾ ਹੈ ਨਾ। ਉਹਨਾਂ ਨੇ ਮੰਮੀ ਪਾਪਾ ਦਾ ਵੀ ਬਣਾਇਆ।
ਜੀ। ਹੂੰ।
ਉਸ ਟਾਈਮ ਪਾਪਾ ਹੋਰਾਂ ਨੇ ਵੀ ਲੋਨ ਲੈਤਾ ਸੀਗਾ।
ਜੀ।
ਤੇ ਇਹਦੇ ਉੱਤੇ ਪੰਜਾਹ ਬਕਸੇ ਵੀ ਦਿੰਦੇ ਆ ਉਹ ਲੋਨ ਦੇ।
ਜੀ।
ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਸਾਰੇ ਜੀ ਲੱਗਦੇ ਨੇ, ਨਿੱਠ ਕੇ ਜਦੋਂ ਲੱਗਦੇ ਨੇ ਤੇ ਫਿਰ ਬਰਕਤ ਹੁੰਦੀ ਹੈ ਕਹਿੰਦੇ ਨੇ। ਤੇ ਜਸਵੰਤ ਕੌਰ ਜੀ ਵੀ ਨੇ, ਜਿਨ੍ਹਾਂ ਨੇ ਆਪਣੇ ਹਸਬੰਡ ਦੇ ਨਾਲ, ਆਪਣੇ ਪਤੀ ਦੇ ਨਾਲ ਇਹ ਕੰਮ ਦਸ ਕੁ ਡੱਬਿਆਂ ਤੋਂ ਚਲਾਇਆ ਸੀਗਾ, ਆਪਣੇ ਹੀ ਖੇਤ ਦੇ ਵਿੱਚ ਰੱਖਦੇ ਹੁੰਦੇ ਸੀ। ਜਸਵੰਤ ਕੌਰ ਜੀ, ਇਹ ਦੱਸੋ ਵੀ ਇਹਨਾਂ ਡੱਬਿਆਂ ਨੂੰ ਫਿਰ ਤੁਸੀਂ ਹੁਣ ਕਿਉਂਕਿ ਕਾਫੀ ਤਾਦਾਦ 'ਚ ਹੋ ਗਏ ਆ, ਇਹਨਾਂ ਨੂੰ ਕਿੱਥੇ ਕਿੱਥੇ ਲੈ ਜਾਂਦੇ ਆ ਪਰਿਵਾਰ ਦੇ ਜੀ? ਪਹਿਲਾਂ ਜਿਵੇਂ ਰਾਜਸਥਾਨ ਗਏ ਜਾਂ ਕਿੱਥੇ ਕਿੱਥੇ ਫਿਰ ਇਹਨਾਂ ਨੂੰ ਸਾਲ ਦੇ ਦੌਰਾਨ ਸਮੇਂ 'ਚ ਰਹਿੰਦੇ ਆ?
ਪਹਿਲਾਂ ਤਾਂ ਜੀ ਅਸੀਂ ਇਹਨਾਂ ਨੂੰ ਸਾਂਭਦੇ ਨਹੀਂ ਸੀਗੇ, ਦੋ ਤਿੰਨ ਸਾਲ ਤਾਂ ਸਾਡੇ ਇਵੇਂ ਹੀ ਪਏ ਰਹੇ।
ਅੱਛਾ ਜੀ।
ਅਸੀਂ ਦੇਖਿਆ ਹੀ ਨਹੀਂ, ਅਸੀਂ ਆਖਿਆ ਇਹਨਾਂ ਚੋਂ ਕੀ ਨਿਕਲਦਾ। ਬਾਅਦ ਚ ਫਿਰ ਗੋਬਿੰਦਪੁਰੇ ਮੇਰਾ ਭਣੋਗਾ ਸੀ, ਉਹ ਇੱਥੇ ਮੱਖੀ ਰੱਖ ਕੇ ਆ ਦੇਖੀ, ਉਹਨੇ ਰੱਖੀ ਸੀ ਇੱਥੇ ਸੱਤਰ ਡੱਬੇ।
ਹੂੰ ਜੀ। ਹੂੰ
ਉਹਨੇ ਜਦੋਂ ਸ਼ਹਿਦ ਕੱਢਿਆ ਫਿਰ ਸਾਨੂੰ ਪਤਾ ਲੱਗਿਆ ਵੀ ਇਹ ਚੋਂ ਸ਼ਹਿਦ ਵੀ ਇੰਨਾ ਵੀ ਕਮਾਈ ਹੈਗੀ ਆ।
ਹੂੰ ਅੱਛਾ ਜੀ।
ਫਿਰ ਆਹ ਗੁਰਪਾਲ ਸਿੰਘ, ਇਹ ਛੋਟਾ ਦਿਓਰ ਆ ਮੇਰਾ, ਤੇ ਇੱਕ ਮੱਖਣ ਸਿੰਘ, ਇਹੀ ਦੋਵੇਂ ਮੱਖੀਆਂ ਦਾ ਕੰਮ ਕਰਦੇ ਸੀ।
ਹੂੰ
ਦੋ ਮੇਰੇ ਦਿਓਰ ਦੋਵੇਂ ਖੇਤੀ ਕਰਦੇ ਸੀ।
ਜੀ।
ਇਹ ਮੱਖੀਆਂ ਦਾ ਉਹ ਥਾਂ ਥੂੰ ਵੇਖਣਾ, ਇਹਨੇ ਮੱਖੀ ਸਾਂਭਣੀ, ਦੋਹਾਂ ਨੇ ਮੱਖੀ ਸਾਂਭਦੇ ਸੀ ਇਹ।
ਹੂੰ ਜੀ।
ਪਹਿਲੋਂ ਪਹਿਲਾਂ ਅਸੀਂ ਸੰਗਰ ਕੇ ਮੱਖੀ ਲੈ ਕੇ ਗਏ, ਉਦੋਂ ਬਾਅਦ ਫਿਰ ਘੜਸਾਣਾ ਮੰਡੀ ਲੈ ਗਏ, ਹੁਣ ਕੋਟਾ ਬੂੰਦੀ ਜਾਂਦੀ ਹੈ।
ਹੂੰ ਹੂੰ ਅੱਛਾ ਜੀ,
ਤੇ ਐਤਕੀ ਫੇਰ ਘੜਸਾਣਾ ਮੰਡੀ ਸੀ, ਐਤਕੀ ਕੋਟਾ ਬੂੰਦੀ ਨਹੀਂ ਗਏ।
ਠੀਕ ਆ। ਤੇ ਕਿਹੜੇ ਕਿਹੜੇ ਫੁੱਲਾਂ ਦਾ ਸ਼ਹਿਦ ਜਿਹੜਾ ਹੈ ਤੁਹਾਡੇ ਕੋਲੇ ਹੁੰਦਾ ਹੈਗਾ ਤੇ ਕਿੱਥੇ ਕਿੱਥੇ ਲਿਜਾਣੇ ਪੈਂਦੇ ਆ? ਜੇਕਰ ਮੰਨ ਲਓ ਸਰ੍ਹੋਂ ਦਾ ਹੈ ਤਾਂ ਕਿੱਥੇ ਲਿਜਾਣੇ ਪੈਣਗੇ, ਜੇਕਰ ਟਾਹਲੀ ਦਾ, ਸਫੈਦੇ ਦਾ ਸ਼ਹਿਦ ਇਕੱਠਾ ਕਰਨਾ ਤਾਂ ਕਿੱਥੇ ਲਿਜਾਣੇ ਪੈਣਗੇ, ਇਹ ਵੀ ਦੱਸ ਦਿਓ।
ਟਾਹਲੀ ਦਾ ਤਾਂ ਜੀ ਜਾਂ ਤਾਂ ਇੱਥੇ ਇੱਥੇ ਵਾਟਰ ਬਾਕਸ ਤੇ ਅਸੀਂ ਰੱਖ ਦਿੰਦੇ ਹਾਂ ਪਿੰਡ ਹੀ, ਤੇ ਜੇ ਸਫੈਦਾ ਤਾਂ ਹਸ ਦੇਸੂ ਨਹਿਰ ਤੇ।
ਜੀ। ਹੂੰ
ਪਹਿਲਾਂ ਅਸੀਂ ਉਧਰ ਨਹਿਰ ਤੇ, ਨਥਾਣੇ ਵਾਲੀ ਨਹਿਰ ਤੇ ਰੱਖਦੇ ਸੀ, ਫੁੱਲ ਫੁੱਲਾਂ ਨਥਾਣਾ, ਉੱਥੇ ਵੀ ਰੱਖਦੇ ਰਹੇ ਹਾਂ।
ਜੀ। ਹੂੰ ਜੀ।
ਤੇ ਜੇ ਸਰ੍ਹੋਂ ਦਾ ਸੀਗਾ, ਸਰ੍ਹੋਂ ਦਾ ਕੱਢਦੇ ਆ। ਪਹਿਲਾਂ ਅਸੀਂ ਘੜਸਾਣਾ ਮੰਡੀ ਜਾਂਦੇ ਸੀ, ਸੰਗਰਗੇ ਵੀ ਜਾਂਦੇ ਸੀ, ਤੇ ਹੁਣ ਕੋਟਾ ਬੂੰਦੀ ਜਾਂਦੇ ਹਾਂ, ਕਈ ਸਾਲ ਹੋ ਗਏ।
ਹੂੰ
ਹਾਂਜੀ, ਉੱਥੇ ਸਾਨੂੰ ਵਧੀਆ ਫਾਇਦਾ ਰਿਹਾ, ਤੇ ਪਰ ਐਤਕੀ ਨਹੀਂ ਗਏ, ਐਤਕੀ ਸਾਨੂੰ ਉੱਥੇ ਜਗ੍ਹਾ ਨਹੀਂ ਮਿਲੀ।
ਜੀ, ਚਲੋ। ਹੂੰ ਅੱਛਾ ਜੀ,
ਐਤਕੀ ਸਾਰੇ ਇੱਥੇ ਹੀ ਆ, ਚਾਰੇ ਭਰਾ, ਤਿੰਨੇ ਭਰਾ ਹੀ ਇੱਥੇ ਆ ਮੱਖੀ ਲੈ ਕੇ ਬੈਠੇ।
ਠੀਕ ਆ ਜੀ, ਚੰਗੀ ਗੱਲ ਆ। ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਇਹਨਾਂ ਦੀ ਜਦੋਂ ਚੁਆਈ ਤੁਸੀਂ ਸ਼ਹਿਦ ਦੀ ਕਰਦੇ ਹੋ, ਉਹ ਫਿਰ ਕਿਸ ਤਰ੍ਹਾਂ ਕਰਦੇ ਹੋ, ਜਾਂ ਤੁਸੀਂ ਇਹਨਾਂ ਦੀ ਉਦੋਂ ਐਕਸਪਰਟ ਹਾਇਰ ਕਰਦੇ ਹੋ ਜਾਂ ਆਪ ਵੀ ਤੁਸੀਂ ਕਰ ਲੈਂਦੇ ਹੋ, ਉਸ ਬਾਰੇ ਦੱਸੋ।
ਨਹੀਂ, ਅੱਗੇ ਤਾਂ ਮੈਂ ਜਾਂਦੀ ਸੀ ਨਾਲ, ਅੱਗੇ ਅਸੀਂ ਜਾਂਦੇ ਸੀ ਵੀ ਕਿਉਂ ਇਹ ਖੇਤੀ ਦਾ ਇਹ ਵੀ ਕੰਮ ਕਰਦੇ ਸੀਗੇ, ਵੀ ਅਸੀਂ ਜਾਂਦੇ ਦੋਹੇ ਜਣੇ, ਤੇ ਇਸ ਤਿੰਨੇ ਭਰਾ ਖੇਤੀ ਵੀ ਕਰਦੇ ਸੀ, ਵਿੱਚ ਮੱਖੀਆਂ ਦੇ ਵੀ ਕੰਮ ਕਰਦੇ ਸੀਗੇ।
ਹੂੰ ਜੀ ਜੀ
ਤੇ ਬਾਅਦ ਚ ਫਿਰ ਜਦੋਂ ਹੁਣ ਜ਼ਿਆਦਾ ਹੀ ਕੰਮ ਵੱਧ ਗਿਆ, ਨਹੀਂ ਮੈਂ ਜਾਂਦੀ, ਫਿਰ ਬੰਦੇ ਪਿੰਡ ਚੋਂ ਅਸੀਂ ਦਿਹਾੜ ਗਿਲ ਜਾ ਕੇ ਸ਼ਹਿਦ ਕੱਢਦੇ ਸੀ। ਅੱਠ ਦਸ ਬੰਦਿਆਂ ਤੋਂ ਬਿਨਾਂ ਸ਼ਹਿਦ ਨਹੀਂ ਨਿਕਲਦਾ, ਵੀ ਕੋਈ ਮਸ਼ੀਨ ਚਲਾਉਂਦਾ, ਕੋਈ ਫਿਰ ਫਰੇਮ ਕੱਢ ਕੇ ਲਿਆਉਂਦਾ,
ਜੀ ਜੀ। ਹੂੰ ਸੋ ਜੇਕਰ ਕੋਈ ਸ਼ੁਰੂ ਕਰਨਾ ਚਾਹੁੰਦਾ ਹੈ ਕੰਮ, ਕੋਈ ਬੱਚਾ, ਕੋਈ ਨੌਜਵਾਨ ਸਾਥੀ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਐਂ ਨਿਕਲਦੇ ਆ। ਫਿਰ ਅਸੀਂ ਆਨੇ ਵੀ ਬਹੁਤ ਵਧੀਆ ਕੰਮ ਆ।
ਹੂੰ ਇੱਕ ਬਾਕਸ ਦੇ ਵਿੱਚੋਂ ਸ਼ੁਰੂਆਤੀ ਜਿਹੜੀ ਹੈ ਚੁਆਈ ਜਿਹੜੀ ਹੈ ਉਹ ਕਿੰਨੇ ਕੁ ਸ਼ਹਿਦ ਦੀ ਹੋ ਜਾਂਦੀ?
ਕਈ ਵਾਰੀ ਤਾਂ ਵੀ ਹੁਣ ਜੇ ਤਾਂ ਸੀਜ਼ਨ ਵਧੀਆ ਚੱਲੀ ਜਾਵੇ ਤਾਂ ਤੀਹ ਪੈਂਤੀ ਕਿਲੋ ਨਿਕਲ ਆਉਂਦਾ, ਤੇ ਕਈ ਵਾਰੀ ਮੰਦਾ ਵੀ ਰਹਿ ਜਾਂਦਾ, ਪੰਜ ਕਿਲੋ ਵੀ ਹੁੰਦਾ, ਸੱਤ ਕਿਲੋ ਵੀ ਹੁੰਦਾ, ਦਸ ਕਿਲੋ ਵੀ ਨਿਕਲ ਆਉਂਦਾ, ਜਾਂ ਮੰਦਾ ਰਹਿ ਜੇ।
ਹੂੰ ਜੀ ਜੀ ਜੀ
ਜਦੋਂ ਸੀਜ਼ਨ ਬਣ ਗਿਆ ਤਾਂ ਫਿਰ ਵਧੀਆ ਨਿਕਲ ਆਉਂਦਾ।
ਜੀ। ਤੇ ਅਸੀਂ ਹੁਣ ਜੋ ਅਹਿਮ ਜਾਣਕਾਰੀ ਹੈ ਉਹ ਸ਼ਹਿਦ ਦੇ ਮੰਡੀਕਰਨ ਦੀ ਹੈ, ਕਿਉਂਕਿ ਕੋਈ ਵੀ ਚੀਜ਼ ਜੇ ਅਸੀਂ ਉਤਪਾਦਨ ਕਰ ਲਾਂਗੇ ਤੇ ਜੇਕਰ ਉਸ ਨੂੰ ਅਸੀਂ ਵਧੀਆ ਤਰੀਕੇ ਨਾਲ, ਵਧੀਆ ਮੁਨਾਫੇ ਦੇ ਨਾਲ ਸਹੀ ਜਗ੍ਹਾ ਤੇ ਨਹੀਂ ਵੇਚਦੇ ਤੇ ਉਸ ਉਤਪਾਦ ਦਾ ਸਾਨੂੰ ਜ਼ਿਆਦਾ ਫਾਇਦਾ ਨਹੀਂ ਹੁੰਦਾ। ਗੱਲ ਕਰਾਂਗੇ ਗੁਰਪਾਲ ਸਿੰਘ ਜੀ ਨਾਲ। ਗੁਰਪਾਲ ਸਿੰਘ ਜੀ, ਤੁਸੀਂ ਦੱਸੋ ਇਸ ਸ਼ਹਿਦ ਦਾ, ਕਿਉਂਕਿ ਚੁਆਈ ਜਿਹੜੀ ਹੈ ਉਹ ਮੰਨ ਲਓ ਸੀਜ਼ਨ ਚੰਗਾ ਲੱਗਿਆ ਕਾਫੀ ਹੋ ਜਾਂਦਾ ਹੈ, ਤਾਂ ਫਿਰ ਮੰਡੀਕਰਨ ਕਿਵੇਂ ਕਰਦੇ ਹੋ, ਕਿੱਥੇ ਵੇਚਦੇ ਹੋ ਸ਼ਹਿਦ?
ਮੰਡੀਕਰਨ ਦੀ ਸਮੱਸਿਆ ਤਾਂ ਹੁਣ ਆਇਆ ਜੀ, ਅਸੀਂ ਉੱਥੇ ਗਏ ਮੱਖੀ ਲੈ ਕੇ, ਉਧਰੋਂ ਸਾਨੂੰ ਸ਼ਹਿਦ ਅੱਧਾ ਤਾਂ ਨਾਲ ਹੀ ਲਿਆਉਣਾ ਪਿਆ ਘਰ।
ਹੂੰ ਜੀ।
ਮੰਡੀਕਰਨ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ।
ਤੇ ਤੁਸੀਂ ਫਿਰ ਕਿਵੇਂ ਕਰਦੇ ਹੋ, ਆਪ ਵੇਚਦੇ ਹੋ ਮੰਨ ਲਓ ਜਾਂ ਤੁਸੀਂ ਗਾਹਾਂ ਅੱਗੇ ਦੇ ਦਿੰਦੇ ਹੋ, ਕਿਸ ਤਰ੍ਹਾਂ ਫਿਰ ਵੇਚਦੇ ਹੋ?
ਨਹੀਂ, ਅਸੀਂ ਅੱਗੇ ਕੰਪਨੀਆਂ ਨੂੰ ਦੇ ਰਹੇ ਹਾਂ ਜੀ।
ਹੂੰ
ਮੰਡੀਕਰਨ ਅਸੀਂ ਆਪ ਤਾਂ ਬਹੁਤ ਥੋੜਾ ਕਰ ਰਹੇ ਹਾਂ ਪਹਿਲਾਂ ਤੋਂ ਹੀ।
ਜੀ। ਮਨਜੋਤ, ਹੁਣ ਤੁਸੀਂ ਪਰਿਵਾਰ ਦਾ ਪੂਰਾ ਪੂਰਾ ਸਾਥ ਦੇ ਰਹੇ ਹੋ, ਵਧੀਆ ਤਰੀਕੇ ਨਾਲ ਤੁਸੀਂ ਇਹ ਕੰਮ ਸਾਂਭ ਲਿਆ ਹੈਗਾ। ਤੁਸੀਂ ਸਾਨੂੰ ਇਹ ਦੱਸੋ ਵੀ ਸ਼ਹਿਦ ਦੀ ਅਸੀਂ ਖਰੇ ਸ਼ਹਿਦ ਦੀ ਜਾਂ ਜੋ ਵੱਖ-ਵੱਖ ਫੁੱਲਾਂ ਤੋਂ ਪ੍ਰਾਪਤ ਹੋਣ ਵਾਲਾ ਸ਼ਹਿਦ ਹੈ ਉਹਦੀ ਪਛਾਣ ਕਿਵੇਂ ਕਰੀਏ? ਤੇ ਇਹ ਵੀ ਕਹਿ ਦਿੰਦੇ ਆ ਵੀ ਜਿਹੜਾ ਜੰਮ ਜਾਂਦਾ ਸ਼ਹਿਦ ਉਹ ਨਕਲੀ ਹੁੰਦਾ ਹੈਗਾ, ਤੇ ਫਿਰ ਇਸ ਭੰਬਲ ਭੂਸੇ ਚੋਂ ਸਾਨੂੰ ਕੱਢੋ, ਜਾਣਕਾਰੀ ਦਿਓ।
ਹਾਂਜੀ, ਜਿਵੇਂ ਹੁਣ ਆਪਣੇ ਕੋਲ ਆ ਸ਼ਹਿਦ ਆ, ਤੁਸੀਂ ਵੇਖ ਹੀ ਰਹੇ ਹੋ, ਇਹ ਆਪਣਾ ਮਲਟੀ ਆ ਗਿਆ, ਟਾਹਲੀ ਸਫੈਦੇ ਦਾ ਆ ਗਿਆ ਵਾ।
ਜੀ। ਜੀ, ਇਹ ਜਿਹੜਾ ਤੁਸੀਂ ਦੱਸ ਰਹੇ ਹੋ।
ਹਾਂਜੀ, ਇਹ ਵਾਲਾ ਜਿਹੜਾ ਇਹ ਟਾਹਲੀ ਸਫੈਦੇ ਦਾ ਆ ਗਿਆ ਏ।
ਹੂੰ
ਆਹ ਵਾਲਾ ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਸ਼ਹਿਦ ਜੰਮਦਾ, ਇਹ ਸਰੋਂ ਦਾ ਸ਼ਹਿਦ ਵੱਜਦਾ ਏ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਜੇ ਆਪਾਂ ਪਿਓਰਟੀ ਚੈੱਕ ਕਰਨੀ ਹੋਵੇ ਆਪਣੀ ਸ਼ਹਿਦ ਦੀ, ਇਹਨੂੰ ਆਪਣੇ ਇੱਕ ਗਲਾਸ ਪਾਣੀ ਦੇ ਵਿੱਚ ਪਾ ਲਿਓ, ਦੋ ਚਮਚੇ ਸ਼ਹਿਦ ਦੇ ਪਾ ਲਿਓ ਤੇ ਉੱਤੇ ਪਾਣੀ ਪਾ ਦਿਓ।
ਹੂੰ ਜੀ। ਹੂੰ ਹੂੰ
ਇੱਕ ਸਾਈਡ ਇੱਕ ਕੱਚ ਦੇ ਗਲਾਸ ਦੇ ਵਿੱਚ ਚੀਨੀ ਪਾ ਦਿਓ, ਉਹਦੇ 'ਚ ਪਾਣੀ ਪਾ ਦਿਓ, ਉਹਨੂੰ ਪਾ ਕੇ ਰੱਖੀ ਰੱਖਿਓ।
ਜੀ।
ਜਿਹੜਾ ਪਿਓਰ ਸ਼ਹਿਦ ਹੋਊਗਾ ਉਹ ਹਮੇਸ਼ਾ ਆਪਣਾ ਚਮਚਾ ਮਾਰ ਕੇ ਹੀ ਖੋਰਨਾ ਪੈਂਦਾ, ਜੋ ਕਿ ਚੀਨੀ ਆ ਉਹ ਆਪਦੀ ਆਪ ਪਾਣੀ ਦੇ ਵਿੱਚ ਘੁਲ ਜਾਂਦੀ ਆ।
ਹੂੰ ਘੁਲਣ ਲੱਗ ਜਾਂਦੀ ਹੈ ਜੀ।
ਹਾਂਜੀ, ਇਹਦੇ ਵਿੱਚ ਪਿਓਰਟੀ ਆਪਣੀ ਇਦਾਂ ਚੈੱਕ ਕਰੀਦੀ ਆ। ਤੇ ਸ਼ਹਿਦ ਆਪਣੇ ਕੋਲ ਜਿਵੇਂ ਟਾਹਲੀ ਸਫੈਦੇ ਦਾ ਆ ਗਿਆ, ਬੇਰੀ ਦਾ ਆ ਗਿਆ, ਸਰੋਂ ਦਾ ਆ ਗਿਆ, ਮਲਟੀ, ਜਿਵੇਂ ਹੁਣ ਕਈ ਵਾਰ ਸਾਰੀ ਚੀਜ਼ਾਂ ਇਕੱਠੀਆਂ ਹੁੰਦੀਆਂ ਜਦੋਂ, ਤੇ ਉਦੋਂ ਮਲਟੀ ਵਿੱਚ ਮਲਟੀ ਬਣ ਜਾਂਦਾ ਵਾ।
ਹੂੰ ਜੀ, ਜੀ।
ਤੇ ਜਵੈਣ ਵਗੈਰਾ ਤੇ ਅਸੀਂ ਜਾਂਦੇ ਨਹੀਂ, ਉਹ ਕਸ਼ਮੀਰ ਵਾਲੀ ਸਾਈਡ ਜਾਣਾ ਪੈਂਦਾ।
ਹੂੰ ਹੂੰ
ਜਵੈਣ ਦਾ ਵੀ ਹੁੰਦਾ ਤੇ ਬਹੁਤ ਤਰ੍ਹਾਂ ਦਾ ਹੋਰ ਸ਼ਹਿਦ ਹੁੰਦਾ।
ਜੀ। ਮਨਜੋਤ, ਹੁਣ ਤੁਸੀਂ ਦੱਸੋ ਵੀ ਇਹ ਜੋ ਇਹਦਾ ਅਸੀਂ ਕਾਰੋਬਾਰ ਕਰਨਾ ਹੈ ਉਹ ਅਸੀਂ ਕਿੰਨੇ ਕੁ ਇਨਵੈਸਟਮੈਂਟ ਨਾਲ ਸ਼ੁਰੂ ਕਰ ਸਕਦੇ ਹਾਂ?
ਇਹ ਆਪਾਂ ਹੁਣ ਜਿਵੇਂ ਆ ਪੰਜ ਡੱਬੇ ਕੋਈ ਵੀ ਹਨਾ ਕਿਤੋਂ ਵੀ ਹੁਣ ਜਿਵੇਂ ਆ ਹੁਣ ਆਪਾਂ ਕਿਸੇ ਫਾਰਮ ਦੇ ਉੱਪਰ ਹੁਣ ਕੁਝ ਜਿਹਨੇ ਕਿਸੇ ਨੇ ਲੈਣੇ ਹੋਣ ਉਹ ਸਾਡੇ ਨਾਲ ਵੀ ਕੰਟੈਕਟ ਕਰ ਸਕਦਾ।
ਜੀ।
ਆਪਣੇ ਪੰਜ ਡੱਬੇ ਲੈ ਜਾਣ ਇੱਥੋਂ, ਕਿਰਾਂ ਉਹ ਸਿੱਖ ਲੈਣ ਜਾਂ ਹਨਾ ਦਸ ਦਿਨ ਉਹ ਆ ਕੇ ਆਪਦਾ ਨਾਲ ਰਹਿ ਕੇ ਉਹ ਸਾਰੀ ਚੀਜ਼ ਸਿੱਖ ਸਕਦਾ।
ਹੂੰ ਜੀ।
ਪੰਜ ਡੱਬਿਆਂ ਦੇ ਉੱਪਰੋਂ ਜਦੋਂ ਕੰਮ ਆਪਾਂ ਸਟਾਰਟ ਕਰਦੇ ਹਾਂ ਹੌਲੀ ਹੌਲੀ ਤਾਂ ਬਹੁਤ ਵਧੀਆ ਰਹਿੰਦਾ ਕਿ ਜਿਹੜੇ ਬੰਦੇ ਨੂੰ ਜਮਾਂ ਨਹੀਂ ਪਤਾ ਹੁੰਦਾ, ਜਿਹਨੂੰ ਜ਼ਿਆਦਾ ਨੌਲੇਜ ਹੁੰਦੀ ਆ ਕਿ ਆਸੇ-ਪਾਸੇ ਜਿਵੇਂ ਹੁਣ ਆਪਾਂ ਆਪਣੀ ਟ੍ਰੇਨਿੰਗ ਲਾ ਕੇ ਆਉਂਦੇ ਆ ਜਾਂ ਕੋਈ ਹੋਰ ਵੀ ਆਸੇ-ਪਾਸੇ ਕਿਸੇ ਦੇ ਰਿਸ਼ਤੇਦਾਰੀ 'ਚ ਕੰਮ ਹੁੰਦਾ, ਕੋਈ ਕਿਸੇ ਨੂੰ ਹਨਾ ਟੈਲੈਂਟ ਇਸ ਚੀਜ਼ ਦਾ ਹੁੰਦੀ ਆ ਨੌਲੇਜ ਮਾੜਾ ਮੋਟਾ ਹਨਾ, ਉਹ ਬੰਦਾ ਇਕੱਠਾ ਵੀ ਲੈ ਸਕਦਾ।
ਜੀ। ਹੂੰ ਹੂੰ ਜੀ।
ਜ਼ਰੂਰੀ ਨੀਗਾ ਕਿ ਪੰਜ ਤੋਂ ਹੀ ਸਟਾਰਟ ਹੁੰਦਾ, ਇਹ ਪੰਜਾਹ ਤੋਂ ਵੀ ਹੋ ਸਕਦਾ ਜਿਹੜੇ ਬੰਦੇ ਨੂੰ ਨੌਲੇਜ ਹੋਵੇ।
ਹੂੰ ਜੀ, ਠੀਕ। ਤੇ ਮਨਜੋਤ, ਇੱਕ ਡੱਬੇ ਦੀ ਕੀਮਤ ਕਿੰਨੀ ਹੁੰਦੀ ਹੈ ਤੇ ਉਹਦੇ 'ਚ ਮੱਖੀਆਂ ਕਿੰਨੀਆਂ ਹੁੰਦੀਆਂ?
ਇੱਕ ਡੱਬੇ ਦੀ ਜਦੋਂ ਆਪਾਂ ਖਾਲੀ ਡੱਬਾ ਲੈਂਦੇ ਹਾਂ ਉਦੋਂ ਉਹ ਹਜ਼ਾਰ ਦਾ ਹੁੰਦਾ ਗਾ, ਤੇ ਜਦੋਂ ਉਹਦੇ ਵਿੱਚ ਦਸ ਫਰੇਮ ਆ, ਮੱਖੀ ਪੂਰੀ ਫੁੱਲ ਚਾਲੂ ਆ, ਫਿਰ ਆਪਾਂ ਇਹਨੂੰ ਸੇਲ ਕਰਨਾ ਹੁੰਦਾ, ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਕਰੀਬ ਇਹ ਸੇਲ ਹੋ ਜਾਂਦਾ।
ਹੂੰ ਜੀ। ਤੇ ਮਨਜੋਤ, ਤੁਸੀਂ ਸਾਨੂੰ ਦੱਸ ਰਹੇ ਸੀ ਵੀ ਮੱਖੀਆਂ ਦੀ ਜਿਹੜੀ ਦੇਖ ਰੇਖ ਹੈ ਉਹ ਵੀ ਇਹਦੇ 'ਚ ਕਾਫੀ ਕਰਨੀ ਪੈਂਦੀ ਹੈ। ਮੱਖੀਆਂ ਨਵੀਆਂ ਕਿਵੇਂ ਪੈਦਾ ਹੁੰਦੀਆਂ ਨੇ, ਪੁਰਾਣੀ ਮੱਖੀਆਂ ਜਿਹੜੀਆਂ ਹੈ ਜਾਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ ਉਹਨਾਂ ਦਾ ਫਿਰ ਕੀ ਬਣਦਾ ਹੈ? ਜਿਵੇਂ ਤੁਸੀਂ ਸਾਨੂੰ ਰਿਕਾਰਡਿੰਗ ਤੋਂ ਪਹਿਲਾਂ ਦੱਸ ਰਹੇ ਸੀਗੇ ਕਿ ਜੇਕਰ ਕੋਈ ਰਾਣੀ ਮੱਖੀ ਹੈ ਉਹ ਕਿਤੇ ਉਹ ਛੱਤੇ 'ਚੋਂ ਉੱਡ ਨਾ ਜਾਵੇ, ਸਾਰੀਆਂ ਮੱਖੀਆਂ ਉਹਦੇ ਮਗਰ ਉੱਡ ਸਕਦੀਆਂ ਨੇ, ਉਹਦੇ ਖੰਭ ਵੀ ਕੱਟ ਕੇ ਰੱਖਣੇ ਪੈਂਦੇ ਆ। ਉਹ ਕੀ ਗੱਲਾਂ ਸੀਗੀਆਂ, ਕੈਮਰੇ 'ਚ ਵੀ ਦੱਸ ਦਿਓ।
ਹਾਂਜੀ, ਜਿਵੇਂ ਹੁਣ ਆਹ ਆਪਣਾ ਬਾਕਸ ਆ, ਇਹਦੇ ਵਿੱਚ ਹੁਣ ਰਾਣੀ ਮੱਖੀ ਸੀ, ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆਂਗੇ। ਰਾਣੀ ਮੱਖੀ ਅੱਜ ਇਹ ਹੁਣ ਬਾਹਰ ਉੱਡ ਸਕਦੀ ਆ। ਇਹ ਰਾਣੀ ਦੇ ਮੱਖੀ ਦੇ ਪਿੱਛੇ ਹੀ ਆਪਣਾ ਸਾਰਾ ਬਾਕਸ ਦੀਆਂ ਜਿੰਨੀਆਂ ਵੀ ਮੱਖੀਆਂ ਇਹ ਸਾਰੀਆਂ ਚਲੀਆਂ ਜਾਣਗੀਆਂ ਜਿੱਥੇ ਰਾਣੀ ਮੱਖੀ ਜਾ ਕੇ ਬੈਠ ਜੂਗੀ, ਇਹਨੇ ਉੱਡ ਜਾਣਾ।
ਹੂੰ ਜੀ ਜੀ
ਇੱਕ ਹੀ ਆਪਣਾ ਡੱਬਾ ਖਰਾਬ ਹੋ ਜੂਗਾ ਫਿਰ, ਕਿਉਂਕਿ ਇਹ ਇੰਨੀ ਇਹਦੀ ਕੀਮਤ ਆ, ਹੁਣ ਤੁਸੀਂ ਵੀ ਹੈ ਨਾ ਤੁਹਾਨੂੰ ਦੱਸ ਚੁੱਕੇ ਆ।
ਹੂੰ ਵਾਕਈ। ਹੂੰ
ਤੇ ਉਹ ਰਾਣੀ ਮੱਖੀ ਨਾ ਉੱਡਣ ਕਰਕੇ ਕਿ ਇਹ ਉੱਡੇ ਨਾ, ਇਹਦੇ ਆਪਾਂ ਕਈ ਵਾਰ ਖੰਭ ਵੀ ਆਪਾਂ ਕੱਟ ਕੇ ਰੱਖਦੇ ਹਾਂ।
ਹੂੰ
ਤੇ ਜਦੋਂ ਰਾਣੀ ਮੱਖੀ ਨਵੀਂ ਪੈਦਾ ਹੋ ਜਾਂਦੀ ਆ, ਪੁਰਾਣੀ ਰਾਣੀ ਮੱਖੀ ਨੂੰ ਮਾਰਨਾ ਪੈਂਦਾ ਕਿ ਕਿਉਂ।
ਜੀ ਜੀ ਉਸ ਡੱਬੇ 'ਚ।
ਹਾਂਜੀ,
ਜੀ। ਸੋ ਮਤਲਬ ਸਾਰੇ ਹੀ ਡੱਬੇ ਦੇ ਵਿੱਚ ਇੱਕ ਇੱਕ ਰਾਣੀ ਮੱਖੀ ਹੈਗੀ ਹੈ।
ਇਹਦੇ ਵਿੱਚ ਅਲੱਗ-ਅਲੱਗ, ਹਾਂਜੀ, ਹਰ ਇੱਕ ਡੱਬੇ 'ਚ ਜਿਵੇਂ ਹੁਣ ਆਪਾਂ ਅਲੱਗ-ਅਲੱਗ ਘਰ ਆ, ਉੱਦਾਂ ਹੀ ਹਨਾ ਸਾਰਿਆਂ ਨਾਲੋਂ ਮੇਨ ਵੱਡਾ ਮੋਢੀ ਬੰਦਾ ਹੁੰਦਾ, ਉੱਦਾਂ ਹੀ ਆਪਣੇ ਡੱਬੇ ਦੇ ਵਿੱਚ ਇੱਕ ਰਾਣੀ ਮੱਖੀ ਹੁੰਦੀ ਆ।
ਹੂੰ <laughs> ਜੀ
ਜਿਵੇਂ ਹੁਣ ਆਪਣਾ ਇਕੱਠਾ, ਜਿਵੇਂ ਹੁਣ ਹੋਲਸੇਲ ਰੇਟਾਂ 'ਤੇ ਜਿਹਨੇ ਖਰੀਦਣਾ, ਇਕੱਠੀ ਕੁਆਂਟਿਟੀ ਕੁਆਂਟਲ ਦੋ ਕੁਆਂਟਲ ਲੈਣਾ ਹੁੰਦਾ, ਉਹਨਾਂ ਨੂੰ ਲੈਸ ਕਰਕੇ ਵੀ ਲੱਗ ਜਾਂਦਾ।
ਹੂੰ ਜੀ ਠੀਕ ਹੈ ਜੀ।
ਹਾਂਜੀ, ਤੇ ਜੇ ਹੁਣ ਜਿਵੇਂ ਪੰਜ ਕਿੱਲੋ ਆ, ਕਿੱਲੋ ਆ, ਦੋ ਕਿੱਲੋ ਆ, ਅੱਧਾ ਕਿੱਲੋ ਇੱਦਾਂ ਲੈਣਾ, ਇਹਨਾਂ ਦੀ ਉਹ ਅਲੱਗ ਆਪਣੀ ਹੁੰਦੀ ਹੈਗੀ।
ਹੂੰ ਕੀਮਤ ਅਲੱਗ ਹੁੰਦੀ ਹੈ।
ਹਾਂਜੀ, ਉਹਨਾਂ ਦੀ ਕੀਮਤ ਅਲੱਗ ਹੁੰਦੀ ਆ।
ਤੇ ਜੇ ਤੁਸੀਂ ਇਹਨਾਂ ਨੂੰ ਆਮ ਜਨਤਾ ਨੂੰ ਜਦੋਂ ਵੇਚਦੇ ਹੋ ਤਾਂ ਉਹਦਾ ਵੀ ਸਾਨੂੰ ਅੰਦਾਜ਼ਾ ਦੇ ਦਿਓ ਕਿ ਕਿਲੋ ਸ਼ਹਿਦ ਦੀ ਸਰੋਂ ਵਾਲੇ ਦੀ ਕਿੰਨੀ ਕੁ ਪੇਮੈਂਟ ਹੁੰਦੀ ਹੈ ਜਾਂ ਜਿਹੜਾ ਮਲਟੀ ਹੈ ਉਹਦੀ ਕਿੰਨੀ ਕੁ ਰੇਟ ਹੁੰਦਾ, ਉਸ ਦਾ ਦੱਸ ਦਿਓ।
ਆਪਣਾ ਮਲਟੀ ਦਾ ਰੇਟ ਅਸੀਂ ਹੁਣ ਜਿਸ 'ਚ ਅਸੀਂ ਆਪਦੀ ਹੋਰ ਦੱਸਦੇ ਹਾਂ ਕੀਮਤ, ਅਸੀਂ ਕਿੰਨੀ ਸੇਲ ਕਰ ਰਹੇ ਹੈਗੇ।
ਜੀ।
ਅਸੀਂ ਤਿੰਨ ਸੌ ਅੱਸੀ ਦਾ ਕਿੱਲੋ ਵੇਚ ਰਹੇ ਹੈਗੇ।
ਹੂੰ
ਜਿਹਦਾ ਕੋਈ ਇਕੱਠਾ ਦੋ ਕਿੱਲੋ ਜਾਂ ਪੰਜ ਕਿੱਲੋ ਦੇ ਵਿੱਚ ਰਹਿੰਦਾ, ਅਸੀਂ ਉਹਨਾਂ ਨੂੰ ਸਾਢੇ ਤਿੰਨ ਸੌ ਨੂੰ ਕਿੱਲੋ ਵੀ ਲਗਾ ਦਿੰਦੇ ਹੈਗੇ।
ਜੀ।
ਤੇ ਸਰ੍ਹੋਂ ਦਾ ਸ਼ਹਿਦ ਆ, ਇਹ ਢਾਈ ਸੌ ਤਿੰਨ ਸੌ ਦੇ ਕਿੱਲੋ, ਜਦੋਂ ਇਹਨੂੰ ਸਾਫ਼ ਕਰਕੇ ਪਿਓਰਟੀ ਕਰਕੇ ਸੇਲ ਕਰਦੇ ਹਾਂ, ਢਾਈ ਸੌ ਤੋਂ ਤਿੰਨ ਸੌ ਰੁਪਏ ਕਿੱਲੋ ਵਿੱਚ ਵਿਕਦਾ ਗਾ।
ਹੂੰ ਹੂੰ
ਜੇ ਆਪਾਂ ਅਲੱਗ ਹੋਲਸੇਲ ਰੇਟਾਂ ਦੀ ਕਿ ਉਹ ਕਰੀਏ ਤਾਂ ਇਹਨਾਂ ਦੇ ਅਲੱਗ-ਅਲੱਗ ਰੇਟ ਹੁੰਦੇ ਆ, ਉਹ ਉੱਪਰੋਂ ਆਪਣੇ ਸਾਰੇ ਰੇਟ ਅਲੱਗ ਉੱਪਰੋਂ ਆਉਂਦੇ ਆ ਤੇ ਉਸ ਅਕੋਰਡਿੰਗ ਅਸੀਂ ਜਿਹੜੀਆਂ ਫੈਕਟਰੀਆਂ ਨੂੰ ਚੁਕਾਉਂਦੇ ਆ ਉਹ ਉੱਦਾਂ ਚੁਕਾਉਂਦੇ ਆ।
ਜੀ ਜੀ। ਮਨਜੋਤ, ਸੰਪਰਕ ਨੰਬਰ ਤੁਸੀਂ ਸਾਨੂੰ ਦੱਸੋ, ਨਾਲ ਨਾਲ ਤੁਹਾਡੀ ਜਿਹੜੀ ਸਟੋਰੀ ਹੈ, ਕਹਾਣੀ ਤੁਹਾਡੀ ਬੜੀ ਪ੍ਰੇਰਣਾਤਮਕ ਹੈ। ਪੂਰਾ ਪਰਿਵਾਰ ਹੀ, ਇੱਥੋਂ ਤੱਕ ਪਰਿਵਾਰ ਦੇ ਵਿੱਚ ਇੱਕ ਬੱਚਾ ਹੈ ਪੰਜਵੀਂ ਚ ਪੜ੍ਹਦਾ ਜਿਹੜਾ ਬੱਚਾ, ਇਹ ਵੀ ਸਾਥ ਦਿੰਦਾ ਹੈ ਪਰਿਵਾਰ ਦਾ।
ਦੱਸੋ ਮਨਜੋਤ ਸੁਣਨ ਵਾਲੇ ਸਾਡੇ ਸਰੋਤਿਆਂ ਨੂੰ।
ਆਪਣਾ ਕੰਟੈਕਟ ਨੰਬਰ ਪਹਿਲਾਂ ਪਾਪਾ ਦਾ ਤਾਂ ਹੈਗਾ ਚੁਰਾਨਵੇਂ ਇੱਕ ਸੌ ਇਕਹੱਤਰ ਸੱਠ ਅੱਠ ਸੌ ਇਕਤਾਲੀ, ਮੱਖਣ ਸਿੰਘ ਸਰਪੰਚ ਪਿੰਡ ਮੁਹਾਲਾਂ ਤੋਂ, ਤੇ ਮੇਰਾ ਨਾਮ ਮਨਜੋਤ ਆ ਤੇ ਮੇਰਾ ਛਿਹੱਤਰ ਪੰਜ ਸੌ ਅਠੱਤਰ ਜ਼ੀਰੋ ਸੱਤ ਨੌ ਸੌ ਚਾਰ।
ਜੀ। ਹੂੰ ਜੀ।
ਹਾਂਜੀ, ਇਹ ਕੰਟੈਕਟ ਨੰਬਰ ਆ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ। ਮੇਰੀਆਂ ਅਸੀਂ ਤਿੰਨ ਸਿਸਟਰਸ ਹੀ ਆ, ਮੇਰੇ ਡੈਡੀ ਹੋਰੇ ਚਾਰ ਭਰਾ, ਸਾਰਿਆਂ ਨਾਲੋਂ ਛੋਟੇ ਚਾਚਾ ਜੀ ਆ, ਇਹਨਾਂ ਦਾ ਬੇਟਾ ਏ। ਇਹ ਵੀ ਜਦੋਂ ਵੀ ਅਸੀਂ ਕੋਈ ਸ਼ਹਿਦ ਵਗੈਰਾ ਕੱਢਦੇ ਆ, ਇਹਨੂੰ ਇੰਨਾ ਕੁ ਜ਼ਿਆਦਾ ਹੁੰਦਾ ਕਿ ਡੈਡੀ ਮੈਂ ਵੀ ਨਾਲ ਜਾਣਾ।
ਹੂੰ
ਮੇਰੀਆਂ ਤਿੰਨ ਹੀ ਭੈਣਾਂ ਗੀਆਂ।
ਹੂੰ
ਪਾਪਾ ਨੂੰ ਇਹ ਸੀਗਾ ਕਿ ਮੇਰੇ ਮੁੰਡਾ ਨਹੀਂ ਹੈਗਾ, ਥੋੜਾ ਜਿਹਾ ਸੀਗਾ ਚਾਚੂ, ਤਿੰਨੇ ਚਾਚੂਆਂ ਦੇ ਇੱਕ ਇੱਕ ਬੇਟਾ ਹੈਗਾ ਗਾ।
ਜੀ। ਹੂੰ ਠੀਕ ਹੈ ਜੀ।
ਥੋੜਾ ਜਿਹਾ ਪਾਪਾ ਨੂੰ ਹੈਗਾ ਸੀਗਾ ਕਿ ਮੇਰੇ ਬੇਟਾ ਨਹੀਂ ਹੈਗਾ। ਤੇ ਜਦੋਂ ਦਾ ਅਸੀਂ ਇਸ ਫੀਲਡ 'ਚ ਆਏ ਹਾਂ, ਵਧੀਆ ਮੈਨੂੰ ਹਨਾ, ਮੈਂ ਪ੍ਰੋਸੈਸਿੰਗ ਕਰਕੇ ਇਹਨੂੰ ਸੇਲਿੰਗ 'ਚ ਲੈ ਕੇ ਆ ਰਹੀ ਹਾਂ ਆਪਦਾ ਅਲੱਗ ਤੋਂ।
ਹੂੰ ਜੀ।
ਉਦੋਂ ਨੂੰ ਪਾਪਾ ਨੂੰ ਥੋੜ੍ਹਾ ਜਿਹਾ ਪ੍ਰਾਊਡ ਹੋਣ ਲੱਗ ਗਿਆ ਕਿ ਅਲੱਗ-ਅਲੱਗ ਕਿ ਜਦੋਂ ਕਾਲਸ ਆਉਂਦੀਆਂ ਕਿ ਤੁਹਾਡੀ ਬੇਟੀ ਦੀ ਇੰਟਰਵਿਊ ਲੈਣ ਆਉਂਦੇ ਹਾਂ ਅਸੀਂ, ਐਫ ਐਮ ਰੇਡੀਓ ਵਾਲੇ ਆਉਂਦੇ ਆ ਜਾਂ ਕੋਈ YouTube channel ਵਾਲੇ ਆਉਂਦੇ ਆ, ਕੋਈ ਟੈਲੀਵਿਜ਼ਨ ਵਾਲੇ ਹੈ ਨਾ, ਪੀ ਟੀ ਸੀ ਨਿਊਜ਼ ਵਾਲੇ ਆਉਂਦੇ ਆ, ਤੇ ਫਿਰ ਪਾਪਾ ਨੂੰ ਇਹ ਹੁੰਦਾ ਕਿ ਹਾਂ ਕਿ ਵਾਕਈ ਮੇਰਾ ਪੁੱਤ ਬਣ ਹੀ ਗਿਆ।
ਹਾਂ। ਹੂੰ ਜੀ। ਵਾਕਈ ਸਾਰੀ ਹੀ ਕਹਾਣੀ ਬੜੀ ਪ੍ਰੇਰਣਾਤਮਕ ਹੈ। ਜਿੱਥੇ ਸਾਰੀ ਕਹਾਣੀ ਪ੍ਰੇਰਣਾਤਮਕ ਹੈ, ਉੱਥੇ ਇਹ ਸਿੱਟਾ ਵੀ ਦੇ ਰਹੀ ਹੈ ਕਹਾਣੀ। ਨਤੀਜਾ ਜਿਹੜਾ ਹੈ ਉਹ ਸਾਡੇ ਸਾਹਮਣੇ ਹੈ। ਇੱਕ ਡੱਬੇ ਦੇ ਵਿੱਚੋਂ ਲਗਭਗ ਪੱਚੀ ਤੋਂ ਤੀਹ ਕਿਲੋ ਸ਼ਹਿਦ ਜਿਹੜਾ ਹੈ ਉਹ ਬਰਾਮਦ ਹੋ ਜਾਂਦਾ ਹੈਗਾ। ਸਾਲ ਦੀਆਂ ਤਿੰਨ ਚਾਰ ਜਿਹੜੀਆਂ ਚੁਆਈਆਂ ਜਿਹੜੀਆਂ ਉਹ ਲੱਗ ਜਾਂਦੀਆਂ। ਸੋ ਜੇਕਰ ਕੋਈ ਵੀ ਕੰਮ ਇਸ ਤਰ੍ਹਾਂ ਦਾ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸੰਧੂ ਮਧੂਮੱਖੀ ਫਾਰਮ ਦਾ ਨੰਬਰ ਜਿਹੜਾ ਹੈ ਅਸੀਂ ਆਪਣੀ ਵੀਡੀਓ ਦੇ ਥੱਲੇ ਵੀ ਨਸ਼ਰ ਕਰ ਰਹੇ ਹਾਂ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਇਨਵੈਸਟਮੈਂਟ ਦੇ ਲਈ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਡੱਬੇ ਜਿਹੜੇ ਹੈ ਉਹ ਇਹਨਾਂ ਕੋਲੋਂ ਖਰੀਦ ਵੀ ਸਕਦੇ ਹੋ, ਮਨਜੋਤ ਕੋਲੋਂ ਟ੍ਰੇਨਿੰਗ ਵੀ ਲੈ ਸਕਦੇ ਹੋ। ਟ੍ਰੇਨਿੰਗ ਸਾਨੂੰ ਇਹ ਛੋਟਾ ਕਾਕਾ ਵੀ ਦੇ ਰਿਹਾ ਹੈਗਾ ਤੇ ਇਸ ਕਾਕੇ ਦਾ ਨਾਂ ਏਕਮ ਹੈ, ਏਕਮਜੋਤ। ਏਕਮ, ਤੁਸੀਂ ਕਿਸ ਤਰ੍ਹਾਂ ਦੀ ਮਦਦ ਫਿਰ ਪਰਿਵਾਰ ਦੀ ਕਰ ਦਿੰਦੇ ਹੋ? ਤੁਸੀਂ ਸਾਨੂੰ ਜਦੋਂ ਅਸੀਂ ਆਏ ਉਦੋਂ ਮੱਖੀਆਂ ਬਾਰੇ ਤੁਸੀਂ ਵੀ ਸਾਨੂੰ ਦੱਸ ਰਹੇ ਸੀ, ਦੱਸੋ ਫਿਰ ਕਿਸ ਤਰ੍ਹਾਂ ਦੀ ਮਦਦ ਕਰਦੇ ਹੋ ਪਰਿਵਾਰ ਦੀ?
ਅਸੀਂ ਸ਼ਹਿਦ ਕਢਾਉਣ 'ਚ ਵੀ ਮਦਦ ਕਰਦੇ ਹਾਂ।
ਹੂੰ
ਜਦੋਂ ਹੁਣ ਮੱਖੀ ਲੈ ਕੇ ਜਾਂਦੇ ਆ, ਉਦੋਂ ਵੀ ਨਾਲ ਕੰਮ ਕਰਾਉਂਦੇ ਆ।
ਜੀ, ਠੀਕ ਆ। ਤੇ ਤੁਹਾਨੂੰ ਡਰ ਨਹੀਂ ਲੱਗਦਾ ਵੀ ਜੇ ਮੇਰੇ ਮੱਖੀਆਂ ਲੜ ਗਈਆਂ ਫਿਰ?
ਨਹੀਂ, ਲੜਦੀ ਰਹਿੰਦੀ ਆ।
ਲੜ ਜਾਂਦੀਆਂ ਨੇ।
ਹਾਂਜੀ।
ਮਧੂਮੱਖੀਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਇਹਨਾਂ ਨੂੰ ਬਿਮਾਰੀ ਤੋਂ ਕਿਵੇਂ ਬਚਾਉਣਾ, ਕਿਉਂਕਿ ਅਸੀਂ ਵੇਖ ਰਹੇ ਹਾਂ ਕਿ ਕੁਝ ਮੱਖੀਆਂ ਜਿਹੜੀਆਂ ਹੈ ਉਹ ਇੱਥੇ ਮਰੀਆਂ ਵੀ ਪਈਆਂ ਨੇ। ਤੇ ਜਦੋਂ ਇੱਕ ਬਕਸਾ ਖਰੀਦਣਾ ਹੈਗਾ ਉਦੋਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਵੀ ਬਕਸੇ ਦੇ ਵਿੱਚ ਕੀ ਕੁਝ ਹੋਵੇ?
ਇਹਦੇ ਵਿੱਚ ਬਹੁਤ ਤਰ੍ਹਾਂ ਦਾ, ਇਹਦੇ 'ਚ ਕੀੜਾ ਵੀ ਲੱਗਦਾ, ਇੱਕ ਮੋਮੀ ਕੀੜਾ ਵੱਜਦਾ, ਉਹ ਵੀ ਇਹਨਾਂ ਨੂੰ ਲੱਗਦਾ, ਮੈਟ ਦੀ ਬਿਮਾਰੀ ਵੀ ਪੈਂਦੀ ਆ।
ਹੂੰ ਅੱਛਾ ਜੀ।
ਹੁਣ ਜਿੱਦਾਂ ਮੱਖੀਆਂ ਮਰੀਆਂ ਪਈਆਂ, ਇਹ ਆਸੇ-ਪਾਸੇ ਕਿਤੇ ਸਪਰੇਅ ਕੀਤੀ ਹੋਣੀ ਆ, ਇਹ ਜਦੋਂ ਉਸ ਫੁੱਲ 'ਤੇ ਜਾ ਕੇ ਬਹਿੰਦੀਆਂ, ਇਹਨਾਂ ਨੂੰ ਸਪਰੇਅ ਸਪਰੇਅ ਕਾਰਨ ਇਹ ਮਰ ਜਾਂਦੀਆਂ।
ਹੂੰ ਹੂੰ ਜੀ।
ਮੈਟ ਦੀ ਬਿਮਾਰੀ ਆ, ਜਿਵੇਂ ਹੁਣ ਜਵੈਣ ਦੇ ਉਹਦੇ 'ਤੇ ਉਹਦੇ ਨਾਲ ਸਹੀ ਹੁੰਦੀ ਆ।
ਹੂੰ
ਇੱਕ ਦਵਾਈ ਵੀ ਆਉਂਦੀ ਆ ਜਵੈਣ ਦਾ ਸੱਤ ਪਾਉਣਾ, ਇੱਕ ਕੋਈ ਦਵਾਈ ਵੀ ਹੁੰਦੀ ਆ ਇਹਦੇ ਲਈ ਸਪੈਸ਼ਲ, ਉਹ ਵੀ ਇਹਨਾਂ ਨੂੰ ਪੈਂਦੀ ਆ ਤੇ ਉਹ ਲਾ ਕੇ ਰੱਖਣੀ ਪੈਂਦੀ ਆ।
ਜੀ। ਠੀਕ ਜੀ।
ਫਿਰ ਉਹਦੇ ਨਾਲ ਉਹ ਜਿਹੜਾ ਕੀੜਾ ਵੀ ਹੁੰਦਾ ਤੇ ਇਹ ਬਿਮਾਰੀਆਂ ਕਈ ਤੇ ਇਹ ਫਿਰ ਉਹ ਖਤਮ ਹੋ ਜਾਂਦੀਆਂ।
ਹੂੰ ਕਿਹੜੇ ਸ਼ਹਿਦ ਨੂੰ, ਕਿਹੜੇ ਫੁੱਲਾਂ ਦੇ ਸ਼ਹਿਦ ਨੂੰ ਜ਼ਿਆਦਾ ਗੁਣਕਾਰੀ ਮੰਨਿਆ ਜਾਂਦਾ ਹੈ?
ਸ਼ਹਿਦ ਤਾਂ ਸਾਰੇ ਗੁਣਕਾਰੀ ਹੁੰਦਾ ਵੈਸੇ ਤਾਂ, ਕਿ ਆਪਣਾ ਕਿਸੇ ਵੀ ਤਰ੍ਹਾਂ ਦਾ ਸ਼ਹਿਦ ਹੋਵੇ, ਜਿਵੇਂ ਮਲਟੀ ਹੋ ਗਿਆ, ਸਫੈਦਾ, ਟਾਹਲੀ, ਬੇਰੀ ਆ, ਜਿਵੇਂ ਹੁਣ ਆਪਣਾ ਲਾ ਲਓ ਸਰੋਂ ਦਾ ਹੋ ਗਿਆ ਸ਼ਹਿਦ।
ਠੀਕ ਆ। ਹੂੰ। ਜੀ। ਜੀ।
ਇਹ ਹੁਣ ਆਪਣੇ ਇੱਧਰ ਤਾਂ ਲੋਕੀ ਕਹਿ ਦਿੰਦੇ ਆ ਕਿ ਆਹ ਸ਼ਹਿਦ ਜੰਮਿਆ ਵਾ, ਇਹ ਇਹਦੇ 'ਚ ਖੰਡ ਪਾਈ ਆ।
ਜੀ। ਹੂੰ।
ਇਹਦੇ 'ਚ ਕੋਈ ਖੰਡ ਨਹੀਂ ਹੁੰਦੀ।
ਜੀ।
ਇਹ ਜਦੋਂ ਆਪਾਂ ਖਾਂਦੇ ਆ, ਇਹ ਜਮਾ ਦੇਸੀ ਘਿਓ ਦੇ ਨਾਲ ਦਾ ਹੁੰਦਾ।
ਠੀਕ ਆ।
ਇਹ ਦੇਸੀ ਘਿਓ ਦੇ, ਇਹ ਆਪਣੇ ਇੱਧਰਲੇ ਲੋਕੀ ਇਹਨੂੰ ਪਸੰਦ ਨਹੀਂ ਕਰਦੇ, ਇਹਨੂੰ ਇੱਧਰੋਂ ਰਿਜੈਕਟ ਕਰ ਦਿੰਦੇ ਆ, ਆਪਣੇ ਇੰਡੀਆ ਵਾਲੇ ਲੋਕਾਂ ਨੂੰ ਇਹ ਪਸੰਦ ਨਹੀਂ ਆਉਂਦਾ।
ਜੀ। ਹੂੰ।
ਇਹ ਵਾਲਾ ਆਪਣਾ ਸ਼ਹਿਦ ਜਿਹੜਾ ਇਹ ਬਾਹਰਲੀਆਂ ਫੋਰਨ ਕੰਟਰੀਆਂ ਦੇ ਵਿੱਚ ਜਾਂਦਾ ਵਾ।
ਠੀਕ ਆ।
ਉਹਦੇ 'ਚ ਜਿਵੇਂ ਹੁਣ ਬੱਚਿਆਂ ਤੇ ਉੱਧਰ ਆਪਣੇ ਹੈਗੇ ਹੈਗੇ ਜਿਵੇਂ ਗੋਰੇ ਹੋ ਜਾਂਦੇ ਆ ਹਨਾ, ਉਹ ਇਹਨਾਂ ਨੂੰ ਜੈਮ ਦੇ ਤੌਰ ਤੇ, ਆਪਣੇ ਤਾਂ ਇੱਧਰ ਜੈਮ ਅਲੱਗ ਇੱਥੋਂ ਡੱਬਿਆਂ ਦੇ ਵਿੱਚ ਖਰੀਦ ਕੇ ਖਾਂਦੇ ਆ, ਆਪਣੇ ਲੋਕਾਂ ਨੂੰ ਇਹ ਚੀਜ਼ ਨਹੀਂ ਪਤਾ ਹੈਗੀ।
ਹੂੰ। ਖਰੀਦ ਕੇ। ਹੂੰ। ਹੂੰ। ਜੀ।
ਤੇ ਉਹ ਉਧਰੋਂ ਫੋਰਨ ਵਾਲੇ ਇਹਨੂੰ ਬ੍ਰੈਡ ਨੂੰ ਬ੍ਰੈਡ ਦੇ ਉੱਤੇ ਜੈਮ ਦੇ ਜਗ੍ਹਾ ਤੇ ਲਾ ਕੇ ਆਪਣਾ ਸ਼ਹਿਦ ਖਾਂਦੇ ਆ ਉਹ।
ਜੀ।
ਜਿਵੇਂ ਹੁਣ ਜਮਾ ਜਿਵੇਂ ਨਵ ਜੰਮੇ ਬੱਚੇ ਨੂੰ ਗੁੜਤੀ ਦਿੰਦੇ ਆਗੇ, ਉਹਦੇ ਵਿੱਚ ਕਿਉਂਕਿ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਉਹ ਬੱਚੇ ਨੂੰ ਜਮਾ ਛੋਟੇ ਬੱਚੇ ਨੂੰ ਨਹੀਂ ਦਿੱਤਾ ਜਾਂਦਾ। ਕਹਿ ਦਿੰਦੇ ਆ ਛੋਟੇ ਬੱਚੇ ਨੂੰ ਗਲੂਕੋਜ਼ ਦੀ ਮਾਤਰਾ ਨਹੀਂ ਦੇਣੀ ਚਾਹੀਦੀ। ਆਹ ਵਾਲਾ ਜਿਹੜਾ ਸ਼ਹਿਦ ਹੈਗਾ, ਇਹ ਛੋਟੇ ਬੱਚੇ ਨੂੰ ਗੁੜਤੀ ਦੇ ਤੌਰ ਤੇ ਵੀ ਦਿੱਤਾ ਜਾਂਦਾ, ਇਹਨੂੰ ਵੀ ਦੁੱਧ ਵਗੈਰਾ ਦੇ ਵਿੱਚ ਪਾ ਕੇ ਲੈਤਾ ਜਾਂਦਾ ਹੈਗਾ। ਤੇ ਇਹ ਜਿਵੇਂ ਹੁਣ ਆਪਣੀ ਖੰਘ ਜ਼ੁਕਾਮ ਹੋ ਗਿਆ ਛੋਟੇ ਬੱਚੇ ਨੂੰ, ਵੱਡੇ ਨੂੰ, ਬਜ਼ੁਰਗ ਨੂੰ, ਕਿਸੇ ਨੂੰ ਵੀ, ਤੇ ਇਹ ਆਪਣਾ ਸ਼ਹਿਦ ਲੈ ਲਿਓ ਇੱਕ ਚਮਚਾ, ਫਟਕੜੀ ਖਿੱਲ ਕਰਕੇ ਵਿੱਚ ਥੋੜਾ ਜਿਹਾ ਅਦਰਕ ਪਾ ਕੇ ਤੇ ਇਹ ਖਾਵੇ ਤੇ ਤਿੰਨ ਚਾਰ ਦਿਨਾਂ ਦੇ ਵਿੱਚ ਤੇ ਜਮਾ ਸੈੱਟ ਹੋ ਜਾਂਦਾ।
ਜੀ। ਜੀ। ਹੂੰ।
ਜੇ ਲਗਾਤਾਰ ਇਹ ਦਿਨ ਦੇ ਵਿੱਚ ਤਿੰਨ ਵਾਰੀ ਲਓਗੇ ਤਾਂ ਤੁਹਾਨੂੰ ਦੋ ਅਗਲੇ ਦਿਨ ਹੀ ਫਰਕ ਨਜ਼ਰ ਆ ਜਾਂਦਾ ਵਾ।
ਜੀ। ਜੀ, ਅਸੀਂ ਵੇਖ ਰਹੇ ਹਾਂ ਜਸਵੰਤ ਕੌਰ ਜੀ ਜਿਹੜੇ ਹੈ ਉਹ ਅ, ਮੱਖੀਆਂ ਨੂੰ ਲੜਵਾ ਵੀ ਰਹੇ ਹੈ। ਅ, ਮੱਖੀ ਲੜ ਜੇ ਤਾਂ ਵੀ ਕਹਿੰਦੇ ਆ ਵੀ ਉਸ ਦਾ ਨੁਕਸਾਨ ਨਹੀਂ, ਸਗੋਂ ਫਾਇਦਾ ਹੀ ਹੁੰਦਾ ਹੈ।
ਬਹੁਤ ਵੱਡੀ ਸੱਚਾਈ ਹੈ ਇਹਦੇ ਵਿੱਚ। ਜਿਵੇਂ ਮੰਮਾ ਮੇਰੇ ਇਹ ਲੜਾਉਂਦੇ ਰਹਿੰਦੇ ਆ, ਇਹ ਹਰੇਕ ਨੂੰ ਜਦੋਂ ਵੀ ਕੋਈ ਬਕਸਿਆਂ ਕੋਲ ਆਉਂਦਾ ਗੇੜਾ ਮਾਰਨ, ਕਹਿੰਦੇ ਆ ਮੈਨੂੰ ਡੱਬੀ ਦੇ ਵਿੱਚ ਇੱਕ ਦੋ ਤਿੰਨ ਪੈਕ ਕਰਕੇ ਲਿਆ ਦਿਓ ਕਿ ਮੈਂ ਲੜਾਉਣੀ ਆ।
ਹੂੰ। ਹੂੰ।
ਇਹ ਜਿਵੇਂ ਯੂਰਿਕ ਐਸਿਡ ਆਪਣਾ ਕਹਿ ਦਿੰਦੇ ਆ ਨਾ, ਯੂਰੀਆ, ਉਦੋਂ ਇਹਨਾਂ ਨੂੰ ਲੜਾ ਲਏ ਤੇ ਉਹਦੇ ਨਾਲ ਇਹ ਬਿਮਾਰੀਆਂ ਨਹੀਂ ਹੁੰਦੀਆਂ, ਬਹੁਤ ਬਿਮਾਰੀਆਂ ਤੋਂ ਰਾਹਤ ਦਿੰਦੀ ਹੈ ਇਹ ਚੀਜ਼।
ਜੀ, ਹਾਂ। ਜੀ।
ਬੁਖਾਰ ਵਗੈਰਾ ਜਿਹਨੂੰ ਆਉਂਦਾ ਹਰੇਕ ਕੋਈ ਹਨਾ, ਇਹ ਜਿਹੜਾ ਕੋਈ ਆ ਲੜਾਊ ਆ, ਇਹਨੂੰ ਕਈ ਬਿਮਾਰੀਆਂ ਤੋਂ ਰਾਹਤ ਪਾਊਗਾ ਉਹ।
ਜੀ, ਮਨਜੋਤ, ਬੜੀ ਬਿਹਤਰੀਨ ਗੱਲਾਂ ਕੀਤੀਆਂ ਤੁਸੀਂ ਇਸ ਕੰਮ ਬਾਰੇ, ਮਧੂਮੱਖੀ ਪਾਲਣ ਬਾਰੇ ਸਾਨੂੰ ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you, Thank you ਜੀ, thank you.
ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਹਾਡੇ ਲਈ ਜਾਣਕਾਰੀ ਇੰਨੀ ਕੁ। ਅਗਲੇ ਵਾਰ ਹੋਰ ਬਿਹਤਰ ਜਾਣਕਾਰੀ ਲੈ ਕੇ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੇ। ਦਿਓ ਆਗਿਆ, ਧੰਨਵਾਦ।